ਗਰਭ ਅਗਨੀ ਮੈਂ ਜਿਨੀ ਉਬਾਰਿਆ।
ਗਰਭ ਅਗਨ ਵਿੱਚ ਜਿਹਨੇ ਵਾਰਿਆ। ਦੇਖੋ, ਗਰਭ ਅਗਨ ਸੀ ਮਾਂ ਦੇ ਪੇਟ ਦੇ ਵਿੱਚ, ਨਾਲ ਹੀ ਮੈਦਾ, ਨਾਲ ਹੀ ਗਰਭ, ਇੱਕੋ ਜਿਹੀ ਹੀਟ ਹੈ। ਇੱਕ ਪਾਸੇ ਖਾਧਾ ਹੋਇਆ ਮਾਸ ਹਜਮ ਹੋ ਜਾਂਦਾ, ਇੱਕ ਪਾਸੇ ਨਵਾਂ ਬਣ ਜਾਂਦਾ, ਉਹ ਚੋਂ ਰਸ ਪੈਦਾ ਹੁੰਦਾ।
ਗਰਭ ਅਗਨੀ ਮੈਂ ਗਰਭ ਅਗਨ ਮੈਂ ਜਿਨੇ ਉਬਾਰਿਆ।
ਹੀਟ ਹੋਣੀ ਉਹਦੀ ਕਿਉਂ ਬਈ ਇਹ ਹੁੰਦਾ? ਇਹ ਕਿਉਂ ਦਾ ਜਵਾਬ ਕਿੱਥੇ? ਇੱਕ ਅਗਨ ਗਾਲ ਰਹੀ ਹੈ, ਉਹੀ ਅਗਨ ਗਾਲ ਰਹੀ ਹੈ, ਉਹੀ ਅਗਨ ਬਣਾ ਰਹੀ ਹੈ। ਉਹ ਵਾਰਿਆ ਉੱਥੇ ਤੈਨੂੰ, ਉਹਨੂੰ ਨਹੀਂ ਵਾਰਿਆ ਜਿਹੜਾ ਖਾਧਾ ਸੀ, ਤੈਨੂੰ ਬਚਾਇਆ ਉੱਥੇ ਉਹ ਤੋਂ, ਅਗਨ ਤੋਂ। ਤੂੰ ਵੀ ਸੜ ਜਾਂਦਾ ਉੱਥੇ, ਪਰ ਜਦ ਆਤਮਾ ਨਿਕਲ ਜਾਂਦੀ ਹੈ ਜਾਂ ਜਦੇ ਸੜ ਜਾਂਦਾ। ਉਹ ਤੈਨੂੰ ਬਚਾਉਣਾ ਤਾਂ ਉਹਨੂੰ ਥੋੜੀ ਬਚਾਉਣਾ, ਤੇਰੇ ਕਰਕੇ ਬਚਾਇਆ ਉਹਨੂੰ, ਲੋਥੜੇ ਨੂੰ, ਫਿਰ ਨਹੀਂ ਬਚਾਉਂਦਾ ਕੋਈ।
ਲੋਥੜੇ ਨੂੰ, ਲੋਥੜਾ ਜਿਹੜੀ।
ਤਾਂ ਕਿਹਾ ਉਹ ਤੈਨੂੰ ਕਿਹਾ, ਤੈਨੂੰ ਵਾਰਿਆ, ਉਹਨੂੰ ਨਹੀਂ ਵਾਰਿਆ। ਫਿਰ ਉਹ ਔਰ ਉਹ ਇੱਕੋ ਜਿਹਾ, ਉਹਦੀ ਜ਼ਹਿਰ ਬਣ ਜਾਣੀ ਹੈ, ਉਹ ਹਜਮ ਹੋਣਾ, ਉਹਦੀ ਜ਼ਹਿਰ ਬਣ ਜਾਣੀ ਉਲਟੀ। ਦੇਖੋ, ਮਿਹਦੇ ਵਾਲਾ ਹਜਮ ਹੋਣਾ, ਤੇਰੀ ਜ਼ਹਿਰ ਬਣ ਜਾਣੀ ਹੈ ਫਿਰ ਜਿਹੜਾ ਤੇਰਾ ਸਰੀਰ।
ਹਾਂ, ਫਿਰ ਜੇ ਡੈਡ ਹੋ ਜਾਵੇ ਉੱਥੇ, ਡਿਲੀਵਰੀ ਤੋਂ ਪਹਿਲਾਂ ਉੱਥੇ ਜ਼ਹਿਰ ਬਣੂ।
ਹਾਂ, ਜੇ ਡੈਡ ਹੋ ਜਵੇ ਜ਼ਹਿਰ ਬਣ ਜਾਣੀ ਇੱਕਦਮ। ਉੱਥੇ ਅੰਮ੍ਰਿਤ ਬਣਨਾ, ਤੇਰੀ ਜ਼ਹਿਰ ਬਣ ਜਾਣੀ ਹੈ। ਗੱਲ ਵੀ ਇੰਨੀ ਹੈ, ਖਤਰਨਾਕ ਹੈ। ਉਧਰ ਅੰਮ੍ਰਿਤ ਬਣਨਾ ਹਜਮ ਹੋ ਕੇ ਖਾਧੇ ਮਾਸ ਦਾ, ਇੱਧਰ ਜ਼ਹਿਰ ਬਣ ਜਾਣੀ ਹੈ ਅੱਠਾਂ ਘੰਟਿਆਂ 'ਚ। ਕਿੰਨੀ ਬੜੀ ਗੱਲ ਆ ਅੰਦਰ, ਕੀ ਕੁਛ ਹੈ ਇਹ ਸਾਰਾ, ਕਿਹਨੇ ਬਣਾਇਆ? ਬਰੀਕੀ ਗੱਲਾਂ ਨੇ। ਜਿਹੜਾ ਨਾਲ ਹੈ ਉਹਦਾ ਗਿਆਨ ਨਹੀਂ ਸਾਨੂੰ। ਗਿਆਨ ਕਿਉਂ ਨਹੀਂ? ਕਦੇ ਗੌਰ ਨਹੀਂ, ਲੋੜ ਨਹੀਂ ਨਾ ਪਈ। ਜਿਨ ਕੀਆ ਤੇ ਚਿੱਤ ਰੱਖਿਆ, ਉਹਦੀ ਲੋੜ ਨਹੀਂ ਪਈ ਅਸਲ 'ਚ। ਲੋੜ ਪਈ ਪਵੇ ਤਾਂ ਫਿਰ ਟੋਲੀਏ, ਲੋੜ ਹੈ ਉਹ ਆਜ਼ਾਦੀ ਮਾਂ, ਲੋੜ ਨਹੀਂ ਪਈ ਉਹਦੀ। ਜਿਹਨੂੰ ਲੋੜ ਪਈ ਉਹ ਖੋਜਦਾ ਫਿਰਿਆ, ਜਿਹਨੂੰ ਲੋੜ ਨਹੀਂ ਪਈ, ਉਹਨੇ ਮਹਿਸੂਸ ਨਹੀਂ ਕੀਤੀ ਲੋੜ, ਉਹ ਆਰਾਮ ਨਾਲ ਬੈਠਾ।